ਤੇ ਲੱਖ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ। ਬੋਲੋ ਲੱਖ ਖੁਸ਼ੀਆਂ ਤੇ
ਲੱਖ ਖੁਸ਼ੀਆਂ ਤੇ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ।
ਜੇ ਸਤਿਗੁਰ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪਿੰਡ ਆਪ ਜੀ ਦੇ ਵਿੱਚੋਂ ਕਿਹੜੇ ਮਹਾਂਪੁਰਸ਼ਾਂ ਨੂੰ, ਆਪਣੇ ਬਾਬਾ ਜੀ ਨੂੰ ਕੌਣ ਮਿਲਿਆ ਸੀ? ਸੰਤ ਬਾਬਾ ਸਰੂਪ ਸਿੰਘ ਜੀ ਨੂੰ ਕੌਣ ਕੌਣ ਗਿਆ ਸੀ?
ਅਸੀਂ ਆਪ ਗਏ ਸੀ, ਮੈਂ
ਆਪ ਜੀ ਇੱਥੇ ਸਾਜੀ ਤੇ ਬੱਚੀ ਦਾ ਜਿਹਦਾ ਵਿਆਹ ਆ ਉਹ ਕੌਣ ਆ?
ਆ ਜਾਓ, ਆ ਜਾਓ।
ਸਰੋਪਾ ਉਹ ਭੇਜਿਆ ਬਾਬਾ ਜੀ ਨੇ।
ਬਾਈ ਬਾਈ।
ਆਪ ਸਰੋਪਾ ਉਹ ਦਿਓ ਜਿਹੜਾ।
ਲਾਡੀ, ਲਾਡੀ ਆ ਫੋਨ ਫੜੀ।
ਕਿੱਥੇ ਆ ਬੱਚੀ?
ਆ ਜਾਓ ਹੁਣ।
ਲਓ ਭਾਈ,
ਪਿੱਛੇ ਰਹੋ।
ਸਰੋਪਾ ਲੈ ਕੇ ਬਹਿ ਜਾਓ, ਕੋਈ ਗੱਲ ਨਹੀਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਆ ਫੋਟੋ ਖਿਚਾ ਲਓ।
ਮਾਤਾ ਜੀ, ਨਹੀਂ ਤੁਸੀਂ ਇੱਧਰ ਆ ਜਾਓ ਨਾ, ਭੈਣ ਜੀ ਨੂੰ ਉੱਧਰ ਕਰ ਦਿਓ।
ਪੰਮੇ ਨਾਲ ਹੋਇਆ ਫੋਟੋ।
ਚਲੋ ਖਲੋ ਜਾਓ, ਕੋਈ ਗੱਲ ਨਹੀਂ, ਤੁਸੀਂ ਖਲੋਵੋ ਨਾ।
ਨਾਲ ਹੋਏ ਭਾਈ।
ਲਓ ਜੀ ਇੱਧਰ ਆਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਧਰ ਆ ਜਾਓ, ਇੱਧਰ ਆ ਜਾਓ,
ਇੱਧਰ ਆ।
ਆ ਜਾਓ, ਆ ਜਾਓ।
ਇੱਧਰ ਆ ਜਾਓ ਭੈਣ ਜੀ, ਤੁਸੀਂ ਇੱਧਰ ਪਿਤਾ ਜੀ ਕੋਲ ਆ ਜਾਓ ਨਾ ਆਪਣੇ, ਇੱਧਰ ਆ ਜਾਓ, ਤੁਸੀਂ ਇੱਥੇ ਖੜੋ।
ਆ ਜਾਓ ਇੱਧਰ। ਠੀਕ ਹੈ।
ਇੱਧਰ ਆ ਜਾਓ ਭੈਣ ਜੀ, ਦੱਸੋ ਵੀਰ ਜੀ ਆ ਜਾਓ ਇੱਧਰ ਆ ਜਾਓ।
ਇੱਧਰ ਆ।
ਸਭ ਤੋਂ ਪਹਿਲਾਂ ਮੈਂ ਸਾਰੀ ਸੰਗਤ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਆਪ ਜੀ ਨੂੰ ਜੋ ਅੱਜ ਇਹ ਬੱਚੀ ਦੇ ਆਨੰਦ ਕਾਰਜ ਹੋਣੇ ਨੇ, ਉਹ ਵਿਆਹ ਦੀਆਂ ਐਡਵਾਂਸ ਦੇ ਵਿੱਚ ਲੱਖ ਲੱਖ ਵਧਾਈਆਂ ਹੋਣ ਸਾਰਿਆਂ ਨੂੰ। ਗੁਰੂ ਨਾਨਕ ਸਾਹਿਬ ਕਿਰਪਾ ਕਰਨ, ਤੁਹਾਡੇ ਜਿਹੜੇ ਕਾਰਜ ਹੈ ਗੁਰੂ ਸਾਹਿਬ ਆਪ ਰਾਸ ਕਰਨ। ਸੰਤ ਬਾਬਾ ਸਰੂਪ ਸਿੰਘ ਜੀ ਜੋ ਦਾਸ ਦੇ ਪਿਤਾ ਜੀ ਨੇ ਤੇ ਉਹਨਾਂ ਮਹਾਂਪੁਰਸ਼ਾਂ ਦੇ ਵੱਲੋਂ।
ਜੋ ਭਾਈ ਸਾਹਿਬ ਜੀ ਜਿਹੜੇ ਗਏ ਸੀ ਉੱਥੇ ਮਹਾਂਪੁਰਸ਼ਾਂ ਨੂੰ, ਚਲੋ ਜੋ ਵੀ ਬੇਨਤੀ ਕੀਤੀ ਬੱਚੀ ਦੇ ਕਾਰਜਾਂ ਵਾਸਤੇ, ਤੇ ਮਹਾਂਪੁਰਸ਼ਾਂ ਨੇ ਖਿੜੇ ਮੱਥੇ ਬੇਨਤੀ ਪ੍ਰਵਾਨ ਕੀਤੀ ਹੈ। ਤੇ ਜੋ ਆਪ ਜੀ ਚਲੋ ਤਿਲ ਫੁੱਲ ਭੇਟਾ ਹੈ, ਇਹ ਨਹੀਂ ਵੀ ਕੋਈ ਉਂਝ ਦਿਖਾਵੇ ਦੀ ਗੱਲ ਹੈ। ਸਾਨੂੰ ਕੋਈ ਪਹਿਲੇ ਪਤਾ ਹੁੰਦਾ ਤੇ ਉੱਦਾਂ ਹੋਰ ਮਹਾਂਪੁਰਸ਼ ਚਾਅ ਦੇ ਨਾਲ ਕਰਦੇ ਕਾਰਜ, ਪਰ ਜੋ ਵੀ ਤੁਸੀਂ ਇਹ ਦੇਖ ਰਹੇ ਹੋ ਇਹ ਤੁਹਾਡੀ ਦਿੱਤੀ ਮਾਇਆ ਚੋਂ, ਸਾਡਾ ਕੁਛ ਨਹੀਂ ਹੈਗਾ, ਇਹ ਸੰਗਤਾਂ ਦੇ ਵੱਲੋਂ ਹੀ ਆ।
ਹਾਂਜੀ। ਹਾਂਜੀ।
ਕਿਉਂਕਿ ਦਿਨੇ ਦੀਵਾਨ ਸੀ ਗੁਰਦਾਸਪੁਰ, ਤੇ ਆਪਾਂ ਜਦੋਂ ਸ਼ਾਮੀ ਬਾਬਾ ਜੀ ਨੇ ਭੇਜਿਆ ਤੇ ਚਲੋ ਸਮਾਨ ਜੋ ਮਹਾਂਪੁਰਸ਼ਾਂ ਨੇ ਪੈਸੇ ਦਿੱਤੇ, ਸੇਵਾ
ਹਾਂਜੀ।
ਹਾਂਜੀ।
ਦਿੱਤੀ, ਤੇ ਇਸੇ ਗੱਲ ਕਰਕੇ ਵੀ ਲੋੜਵੰਦਾਂ ਦੀ ਮਦਦ ਵਾਸਤੇ। ਅੱਜ ਆਪਾਂ ਦੇਖਦੇ ਹਾਂ ਵੀ ਕਈ ਲੋਕ ਸੰਤਾਂ ਮਹਾਂਪੁਰਸ਼ਾਂ ਨੂੰ, ਚਲੋ ਬਾਬਿਆਂ ਨੂੰ ਵੀ ਗਲਤ ਬੋਲਦੇ ਨੇ ਵੀ ਇਸ ਗੱਲ ਕਰਕੇ, ਪਰ ਮਹਾਂਪੁਰਸ਼ ਜਿਹੜੇ ਉਹ ਕਦੀ ਵੀ ਜਿਹੜੀ ਸੰਗਤ ਦੀ ਮਾਇਆ ਦਾ ਦੁਰਉਪਯੋਗ ਨਹੀਂ ਕਰਦੇ।
ਹਾਂਜੀ। ਹਾਂਜੀ।
ਉਹ ਜਿਹੜੀ ਮਾਇਆ ਸੰਗਤ ਦੀ ਹੈਗੀ ਆ ਉਹ ਕੇਵਲ ਤੁਹਾਡੇ ਇਸ ਕਾਰਜ ਤੇ ਨਹੀਂ, ਇੱਥੇ ਲਾਗੇ ਗੜਦੀਵਾਲ ਲਾਗੇ ਮਹਾਂਪੁਰਸ਼ਾਂ ਦੇ ਵੱਲੋਂ ਹਸਪੀਟਲ ਵੀ ਬਣਾਇਆ, ਉਹ ਉੱਥੇ ਵੀ ਅੱਖਾਂ ਦੇ ਕੈਂਪ ਲਾਤੇ ਆ, ਕਦੀ ਕਿਤੇ ਲੋੜਵੰਦ ਪਰਿਵਾਰ ਦੀ ਮਦਦ ਕਰ ਦਿੱਤੀ, ਕਦੀ ਕੋਈ ਹੋਰ ਕਾਰਜ ਕਰ ਦਿੱਤਾ, ਜਿੱਦਾਂ ਅੱਖਾਂ ਦੇ ਕੈਂਪ ਲਾ ਦਿੰਦੇ ਨੇ ਜਾਂ ਬਲੱਡ ਡੋਨੇਸ਼ਨ ਖੂਨਦਾਨ ਕੈਂਪ ਲਾ ਦਿੰਦੇ ਨੇ। ਇਸ ਤਰ੍ਹਾਂ ਮਤਲਬ ਮਹਾਂਪੁਰਸ਼ਾਂ ਵੱਲੋਂ ਕਾਰਜ ਚੱਲਦੇ ਰਹਿੰਦੇ। ਬੱਚਿਆਂ ਦੇ ਪੜ੍ਹਾਈ ਲਿਖਾਈ ਵਾਸਤੇ 4 ਸਕੂਲ ਮਹਾਂਪੁਰਸ਼ਾਂ ਨੇ ਬਣਾਏ ਨੇ ਸੰਤ ਬਾਬਾ ਸਰੂਪ ਸਿੰਘ ਜੀ ਨੇ। ਸੋ ਇਹ ਜੋ ਵੀ ਸਾਡੇ ਵੱਲੋਂ ਤਿਲ ਫੁੱਲ ਭੇਟਾ ਆ, ਆਪ ਸਾਰੀਆਂ ਸੰਗਤਾਂ ਨੇ ਪ੍ਰਵਾਨ ਕਰਨੀ ਆ ਤੇ ਅਰਦਾਸ ਕਰਿਓ ਮਹਾਂਪੁਰਸ਼ਾਂ ਨੂੰ ਗੁਰੂ ਸਾਹਿਬ ਚੜ੍ਹਦੀ ਕਲਾ ਬਖਸ਼ਣ, ਤਾਂ ਕਿ ਉਹ ਐਸੇ ਉਪਰਾਲੇ ਕਰਦੇ ਰਹਿਣ। ਇੱਕ ਇਹ ਹੁੰਦੀ ਹੈ ਗੱਲ ਵੀ ਅਸੀਂ ਆਪਣੀ ਜੇਬ ਦੇ ਵਿੱਚੋਂ ਕੋਈ ਚੀਜ਼ ਵਸਤੂ ਦੇਈਏ, ਤੇ ਇੱਕ ਉਹ ਹੁੰਦੀ ਹੈ ਵੀ ਜਿਹੜੇ ਕੋਈ ਬੰਦਗੀ ਕਰਨ ਵਾਲਾ ਜਾਂ ਰੱਬ ਦਾ ਪਿਆਰਾ ਜੇ ਉਹ ਆਪਣੇ ਵੱਲੋਂ 1 ਰੁਪਈਆ ਵੀ ਦੇ ਦੇਵੇ, ਜਿਵੇਂ ਗੁਰੂ ਨਾਨਕ ਸਾਹਿਬ ਜੀ 13-13 ਤੋਲਦੇ ਸੀ, ਜੇ ਗੁਰੂ ਨਾਨਕ ਸਾਹਿਬ ਨੇ 13-13 ਤੋਲਿਆ ਤੇ ਉੱਥੇ ਕਮੀ ਨਹੀਂ ਕੋਈ ਆਈ, ਕਿਉਂਕਿ ਕਮੀਆਂ ਉੱਥੇ ਆਉਂਦੀਆਂ ਜਿੱਥੇ ਮੇਰਾ ਮੇਰਾ ਹੋਵੇ, ਕਮੀਆਂ ਉੱਥੇ ਨਹੀਂ ਕਦੀ ਵੀ ਆਉਂਦੀਆਂ ਜਿੱਥੇ ਤੇਰਾ ਤੇਰਾ ਹੋਵੇ।
ਹਾਂਜੀ।
ਤੇ ਮਹਾਂਪੁਰਸ਼ਾਂ ਨੇ ਆਪਣੇ ਜੇ 1 ਰੁਪਈਆ ਵੀ ਜੇਬ ਚੋਂ ਦੇ ਦਿੱਤਾ ਤਾਂ ਸਮਝ ਲਓ ਸਾਰੇ ਕਾਰਜ ਵਿੱਚ ਮੁੱਕਣਾ ਹੀ ਨਹੀਂ।
ਮੁੱਕਣਾ ਨਹੀਂ।
ਇਹ ਬਹੁਤ ਵੱਡਾ ਕਾਰਜ ਹੈ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰਾਂਗੇ ਵੀ ਮਹਾਰਾਜ ਇਸ ਬੱਚੀ ਨੂੰ ਅਗਲਾ ਘਰ ਸੁੱਖਾਂ ਭਰਿਆ ਬਤੀਤ ਕਰਾਉਣ ਤੇ ਤੁਹਾਡੇ ਸਾਰਿਆਂ ਤੇ ਮਿਹਰਾਂ ਭਰਿਆ ਹੱਥ ਰੱਖਣ। ਤੇ ਇਸੇ ਵਿਸ਼ੇ ਨੂੰ ਮੁੱਖ ਰੱਖਦਿਆਂ ਅੱਜ ਅਸੀਂ ਇੱਥੇ ਤੁਹਾਡੇ ਦਰਸ਼ਨ ਕਰਨ ਆਏ ਹਾਂ। ਬੜੀ ਖੁਸ਼ੀ ਹੋਈ ਵੀ ਪਰਿਵਾਰ ਨੇ ਆਉਂਦਿਆਂ ਦਾ ਸਾਡਾ ਸਤਿਕਾਰ ਕੀਤਾ, ਜੀ ਆਇਆਂ ਕੀਤਾ ਆ। ਤੇ ਜੋ ਸੇਵਾ ਆ ਉਹ ਦਾਸ ਵੱਲੋਂ ਪ੍ਰਵਾਨ ਕਰੋ ਤੇ ਸਾਨੂੰ ਸਾਰਿਆਂ ਨੂੰ ਅਸੀਸਾਂ ਦਿਓ ਵੀ ਅਸੀਂ ਅੱਗੇ ਤੋਂ ਵੀ ਵੱਧ ਚੜ੍ਹ ਕੇ ਜਿੱਥੋਂ ਵੀ ਸੰਗਤ ਸਾਨੂੰ ਆਵਾਜ਼ ਮਾਰੇ, ਅਸੀਂ ਸੰਗਤ ਦੀ ਮਾਇਆ ਜਿਹੜੀ ਆ ਉਹ ਚੰਗੇ ਪਾਸੇ ਲਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ
ਬੋਲ ਭਾਈ।
ਬੋਲੇ ਸੋ ਨਿਹਾਲ।
ਸਤਿ ਸ੍ਰੀ।